ਆਣਾ ਲੋਈਆਂ ਸਾਡ ਜਨ ਸ਼ਾਹਕੋੜਾ ਜਿਲ੍ਹਾ ਜਰੰਦਰ ਮਿਥ 14 7 2025 ਨੂੰ ਹਰਜੀਤ ਕੌਰ ਪਤਨੀ ਕੁਲਵਿੰਦਰ ਸਿੰਘ ਵਾਸੀ ਗੁਨਾਣਪੁਰ ਨੂੰ ਲੋਈਆਂ ਲੋਈਆਂ ਟੋਮਖ ਰੋਡ ਤੇ ਅਨਨੋਨ ਵਿਅਕਤੀ ਵੱਲੋਂ ਦਾ ਕਤਲ ਕਰ ਦਿੱਤਾ ਸੀ ਇਸ ਅਨੇਕ ਕਤਲ ਨੂੰ ਸਮਝਾਉਣ ਵਿੱਚ ਲੋਈਆਂ ਆਪਣੀ ਸੋਨਾ ਸਫਲਤਾ ਅਸਮ ਕੀਤੀ ਗਈ ਹੈ ਵਾਕਿਆ ਇਹ ਸੀ ਕਿ ਹਰਜੀਤ ਕੌਰ ਜੋ ਲੋਈਆਂ ਦੇ ਰਹਿਣ ਵਾਲੀ ਸੀਗੀ ਪੁੱਤਰੀ ਸਾਧੂ ਸਿੰਘ ਵਾਸੀ ਪਿੰਡ ਟੁਰਨਾ ਜੋ ਆਪਣੇ ਪਰਿਵਾਰ ਸਮੇਤ ਗੁਨਾਹਕ ਰੋਨੀ ਚ ਪਿਛਲੇ ਸਾਲਾਂ ਤੋਂ ਰਹਿ ਰਿਹਾ ਸੀ ਇਸ ਦਾ ਪਤੀ ਇਹ ਜਿਹੜਾ ਕਲੁੰਦਰ ਸਿੰਘ ਆ ਉਹ ਵਿਦੇਸ਼ ਜਿਹੜਾ ਫਰਾਂਸ ਵਿੱਚ ਰਹਿੰਦਾ ਸੀਗਾ ਤੇ 14 ਤਰੀਕ ਨੂੰ ਦੁਪਹਿਰ ਦੇ ਸਮੇਂ ਇਹ ਆਪਣੀ ਐਕਟਵਾ ਤੇ ਆਪਣੇ ਕਪੜੇ ਲੈਣ ਲਈ needle ਪੈਂਡ ਜਿਹੜੀ ਜਾ ਰਹੀ ਸੀ ਤੇ ਉਹਦੇ ਵਾਰਸ ਨੂੰ ਪਤਾ ਲੱਗਿਆ ਕਿ ਉਹ ਘਰ ਨਹੀਂ ਆਇਆ ਤੇ ਜਦੋਂ ਜਾ ਕੇ ਦੇਖਿਆ ਕਿ ਲੋਹਿਆਂ ਤੋਂ ਮਖੋਤ ਜੀਟੀ ਰੋਡ ਮਾਨ ਘੱਡੇ ਦੇ ਸਾਹਮਣੇ ਖਤਾਨਾ ਚੌਦੀ ਡੈਡ ਬੋਡੀ ਜਿਹੜੀ ਉੱਥੇ ਪਈ ਸੀ ਖਲੋਹ ਨਾਲ ਲਥਪਥ ਹੋਈ ਤੇ ਜਿਹਦੇ ਗੱਲ ਵਿੱਚ ਬਹੁਤ ਇਤਿਹਾਰ ਜਿਹੜੇ ਡੂੰਗੇ ਜਖਮ ਸੀਗੇ ਤੇ ਜੋ ਮੌਕੇ ਤੇ ਪੁਲਿਸ ਵੱਲੋਂ ਮਕਦਮਾ ਦਰਜ ਕਰਕੇ ਉਹਦਾ ਪੋਸਟਮਾਰਟਮ ਕਰਾਇਆ ਗਿਆ ਅਤੇ ਇਸ ਕੇਸ ਦੀ ਢੂੰਘਾਈ ਨਾਲ ਪੜਤਾਲ ਕੀਤੀ ਗਈ ਤੇ ਮਾਨਯੋਗ ਐਸਐਸਪੀ ਸਰਵਿੰਦਰ ਸਿੰਘ ਤੇ ਐਸਪੀ ਸਰਵਜੀਤ ਰਾਏ ਇਨਵੈਸਟੀਗੇਸ਼ਨ ਜ਼ਿਲ੍ਹਾ ਚੰਦਾ ਤੇ ਆਤੀ ਜੀ ਤੇ ਇਹ ਨਵਾਈਡ ਹੈ ਤੇ ਇਹ ਦੱਤ ਸਾਹਮਣੇ ਆਇਆ ਕਿ ਜਿਹੜੀ ਹਰਜੀਤ ਕੌਰ ਆ ਇਹਦੀ ਸੈਕੰਡ ਮੈਰਿਜ ਕੁਲਵਿੰਦਰ ਸਿੰਘ ਨਾਲ ਜ਼ਿਲ੍ਹਾ ਫਿਰੋਜ਼ਪੁਰ ਚ ਤੇ ਇਹ ਵੀ ਡਾਈਵੋਰਸ ਸੀ ਤੇ ਇਹਦਾ ਪਤੀ ਜਿਹੜਾ ਕੁਲਵਿੰਦਰ ਸਿੰਘ ਆ ਉਹ ਵੀ ਡਾਈਵੋਰਸ ਸੀਗਾ ਤੇ ਮੌਜੂਦਾ ਸਮੇਂ ਉਹ 프랑ਸ ਤੇ ਰਹਿ ਰਹੇ ਆ ਤੇ ਉਹ ਵੀ ਜਦੋਂ ਮੈਰੇਜ ਸੈਕੰਡ ਹੋਈ ਤੇ ਉਸ ਤੋਂ ਬਾਅਦ ਉੱਥੋਂ ਆਪਣੇ ਫਿਰੋਜ਼ਪੁਰ ਤੋਂ ਛੱਡ ਕੇ ਇੱਕ ਨਾਨਕ ਕਲੋਨੀ ਲੋਹੀਆਂ ਚੈਨਾ ਵਖਰਾ ਮਕਾਨ ਬਣਾ ਲਿਆ ਸੀਗਾ ਤੇ ਆਪਣੀ ਲੜਕੀ ਸਮੇਤ ਇੱਥੇ ਰਹਿ ਰਹੇ ਸੀਗੇ ਤੇ ਜਦੋਂ ਇਹ ਕਤਲ ਹੁੰਦਾ ਤੇ ਉਸ ਤੋਂ ਬਾਅਦ ਇਹ ਪਤਾ ਚੱਲਦਾ ਹੈ ਕਿ ਇਹ ਜਿਹੜੀ ਹਰਜੀਤ ਕੌਰ ਹੈ ਇਹਦੀ ਸੈਕੰਡ ਮੈਰੇਜ ਹੋਣ ਤੋਂ ਪਹਿਲਾਂ ਇਸ ਦਾ ਇੱਕ ਦੂਰ ਦਾ ਰਿਸ਼ਤੇਦਾਰੀ ਚੋਂ ਦਲਵੀਰ ਸਿੰਘ ਔਰ ਸੋਨੂ ਪੁੱਤਰ ਨਰਵੈਰ ਸਿੰਘ ਲਾਸੀਪਨ ਦਬੂਲੀਆਂ ਥਾਣਾ ਫੱਟੂ ਟੰਗਾ ਜ਼ਿਲ੍ਹਾ ਕਪੂਰਥਲਾ ਅਰ ਉਹ ਦਿਨਾਂ ਇਹ ਹੁਣੀ ਸੀ ਪਰੰਤੂ ਉਹ ਦਿਨ ਸ਼ਾਦੀ ਨਹੀਂ ਹੋ ਸਕੀ ਕੁਲਵਿੰਦਰ ਸਿੰਘ ਨਾਲ ਹੋਗੀ ਤੇ ਉਸ ਦਿਨ ਤੋਂ ਕੁਲਵਿੰਦਰ ਜਿਹੜੇ ਸੀਗੇ ਹਰਜੀਤ ਕੌਰ ਮਿਰਤਿਕ ਤੇ ਦੋਸ਼ੀ ਦਲਵੀਰ ਸਿੰਘ ਆ ਇਹਨਾਂ ਦੇ ਆਪਸੀ ਜਿਹੜੇ ਆ ਨੇੜਤਾ ਵਧ ਗਈ ਤੇ ਜੋ ਹੁਣ ਤੱਕ ਇਹ ਇੱਕ ਦੂਜੇ ਨੂੰ ਮਿਲਦੇ ਰਹੇ ਹਾਲਾਤ ਇਹ ਪੈਦਾ ਹੋ ਗਏ ਕਿ ਕੁਲ ਜਿਹੜੇ ਹਰਜੀਤ ਕੌਰ ਉਹ ਦਲਵੀਰ ਸਿੰਘ ਦੇ ਘਰ ਜਾਣਾ ਚਾਹੁੰਦੀ ਸੀ ਤੇ ਦਲਵੀਰ ਸਿੰਘ ਇਸ ਕਰੋਂ ਡਰ ਗਿਆ ਸੀਗਾ ਫਿਰ ਇਸ ਨੇ ਜਦੋਂ ਇਹਨਾਂ ਹਰਜੀਤ ਕੌਰ ਨੇ ਬੁਲਾਇਆ ਤੇ ਦੋਸ਼ੀ ਜਿਹੜਾ ਦਲਬੀਰ ਸਿੰਘ ਆਪਣੀ ਬਰੀਜਾ ਗੱਡੀ ਲੈ ਕੇ ਇੱਥੇ ਮੌਕੇ ਤੇ ਆਇਆ ਤੇ ਉਸ ਨੂੰ ਮਾਨ ਕੱਡੇ ਦੇ ਨੇੜੇ ਲਿਜਾ ਕੇ ਬੁਲਾ ਕੇ ਇਹਨੇ ਉਹਦਾ ਪਹਿਲਾਂ ਕਿੰਨਾ ਗਾਲਾ ਕਟਿਆ ਨਾਲ ਹੀ ਇਹਨੇ ਉਹਦੇ ਆਪਣੀ ਗੱਡੀ ਚੋਂ ਇੱਕ ਤੇਜ਼ ਹਥਿਆਰ ਕੱਢ ਕੇ ਉਹਦੇ ਗਲ 'ਚ ਡੂੰਘੇ ਡੂੰ ਥੱਲੇ ਸੁੱਟਿਆ ਤੇ ਫਿਰ ਡੂੰਘੇ ਹਥਿਆਰ ਨਾਲ ਉਹ ਜਿਹੜਾ ਵੈਪਨ ਸੀਗਾ ਉਸ ਵੈਪਨ ਨਾਲ ਇਹ ਗਲ 'ਚ ਜ਼ਖਮ ਕੀਤੇ ਜਿਸ ਦੇ ਨਾਲ ਉਹਦੀ ਮੌਤ ਹੋ ਗਈ ਇਹ ਦੋਸ਼ੀ ਉਸ ਤੋਂ ਉਸ ਟਾਈਮ ਤੋਂ ਲੈ ਕੇ ਫਰਾਰ ਸੀਗਾ ਪੁਲਿਸ ਵੱਲੋਂ ਸਾਰੀ ਮੁਸਤੈਦੀ ਨਾਲ ਸਾਰੇ ਇੰਗਲੋਂ ਤੋਂ ਤੋਤਿਸ਼ ਕਰਕੇ ਇਹ ਸਿੱਟੇ ਤੇ ਪਹੁੰਚੀ ਦੇ ਦੋਸ਼ੀ ਨੂੰ ਜਿਹੜਾ ਕੱਲ੍ਹ ਉਹ ਗ੍ਰਿਫਤਰ ਕਰ ਲਿਆ ਜੋ ਕੋਲੇ ਜਿਹੜੀ ਮੁੱਖਾ ਵਾਰਦਾ ਵਰਤਿਆ ਕਿ ਬ੍ਰਿਜਾਕਾਰ ਹੋਏ ਬਰਾਮਦ ਕਰ ਲਿਆ ਗਿਆ ਇਹਨੇ ਇੱਕ ਮੋਬਾਈਲ ਜਿਹੜਾ ਵਰਤਿਆ ਸੀ ਮੌਕੇ ਤੇ ਉਹ ਵੀ ਵਰਤ ਲਿਆ ਹੁਣ ਮ੍ਰਿਤਕ ਦਾ ਮੋਬਾਈਲ ਤੇ ਜਿਹੜਾ ਵਰਤਿਆ ਹਥਿਆਰ ਉਹ ਬਰਾਮਦ ਕਰਨਾ ਬਾਕੀ ਆ ਉਹਨੂੰ ਅਜ ਮਾਨਯੋਗ ਅਦਾਲਤ 'ਚ ਜੋਸ਼ੀ ਦਿਲਬੀਰ ਸਿੰਘ ਨੂੰ ਪੇਸ਼ ਕਰਕੇ ਤੇ ਅਗਲੇ ਰਿਮਾਂਡ ਅਸਰ ਕੀਤਾ ਜਾਊਗਾ ਤੇ ਨਾਲ ਹੀ ਜਿਹੜੀ ਆ ਅਗਲੀ ਤਫਤੀਸ਼ ਮੁਕੰਮਲ ਕੀਤੀ ਜਾਊਗੀ ਥੈਂਕ ਯੂ